ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਪਿੰਡ ਕਮਾਲਪੁਰ ਨਜ਼ਦੀਕ ਕੱਟ ਤੇ ਇੱਕ ਵਾਰ ਫਿਰ ਤੋਂ ਬਹੁਤ ਵੱਡਾ ਹਾਦਸਾ ਹੋਇਆ ਔਰ ਇੱਕ ਵਾਰ ਫਿਰ ਤੋਂ ਇਨੋਵਾ ਕਾਰ ਅਤੇ ਸਕੂਟੀ ਵਿਚਕਾਰ ਟੱਕਰ ਹੋਈ ਹੈ, ਜਿਸ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਹੈ ਤੇ ਦੋ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ। ਦੱਸ ਦਈਏ ਕਿ Nawanshahr ਰੋਪੜ ਨੈਸ਼ਨਲ ਹਾਈਵੇ ਤੇ ਪਿੰਡ ਕਮਾਲਪੁਰ ਨਜ਼ਦੀਕ ਬਣੇ ਕੱਟ ਤੇ ਸਕੂਟੀ ਅਤੇ ਇਨੋਵਾ ਕਾਰ ਦੀ ਹੋਈ ਟੱਕਰ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਹੈ, ਜਦੋਂ ਕਿ ਦੋ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਵਿੱਚੋਂ ਇੱਕ ਲੜਕੀ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਹੈ ਤੇ ਇੱਕ ਰੋਪੜ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਤਿੰਨੋਂ ਲੜਕੀਆਂ ਪਿੰਡ ਮੰਢੇਰਾ ਮੰਡ ਨੂੰ ਸਕੂਟੀ ਨੰਬਰ ਸੀ ਐਚ ਜ਼ੀਰੋ ਤਿੰਨ ਐਕਸ ਇਕਿਆਸੀ ਸਤਾਨਵੇਂ ਤੇ ਸਵਾਰ ਹੋ ਕੇ ਪਿੰਡ ਬਾਗੋਵਾਲ ਤੋਂ ਲੋਹੜੀ ਦੇ ਤਿਉਹਾਰ ਤੇ ਪਰਿਵਾਰਕ ਮੈਂਬਰਾਂ ਨਾਲ ਵੱਖ-ਵੱਖ ਵਹੀਕਲਾਂ ਤੇ ਜਾ ਰਹੀਆਂ ਸਨ। ਜਦੋਂ ਇਹ ਪਿੰਡ ਕਮਾਲਪੁਰ ਮੇਨ ਹਾਈਵੇ ਤੇ ਬਣੇ ਕੱਟ ਤੋਂ ਪਿੰਡ ਮੰਢੇਰਾ ਮੰਡ ਵੱਲ ਨੂੰ ਮੁੜਨ ਲੱਗੀਆਂ ਤਾਂ ਰੋਪੜ ਸਾਈਡ ਤੋਂ ਇੱਕ ਇਨੋਵਾ ਕਾਰ ਟੈਂਪਰੇਰੀ ਨੰਬਰ ਨੇ ਇਹਨਾਂ ਦੀ ਸਕੂਟੀ ਵਿੱਚ ਟੱਕਰ ਮਾਰ ਦਿੱਤੀ, ਜਿਸ ਵਿੱਚ ਮੰਤੀਸਾ, ਜਿਸ ਦੀ ਉਮਰ ਪੰਦਰਾਂ ਸਾਲ ਸੀ, ਪੁੱਤਰੀ ਰਕੇਸ਼ ਕੁਮਾਰ ਬਿੱਟੂ ਪਿੰਡ ਬਾਗੋਵਾਲ ਦੀ ਮੌਕੇ ਤੇ ਹੀ ਮੌਤ ਹੋ ਗਈ। ਤ੍ਰਿਸ਼ਨਾ, ਜਿਸ ਦੀ ਉਮਰ ਉੱਨੀ ਸਾਲ ਅਤੇ ਭਾਵਨਾ ਅੱਠ ਸਾਲਾਂ ਦੀ ਜੋ ਕਿ ਬੱਚੀ ਹੈ, ਇਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਰੋਪੜ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਮੰਤੀਸਾ ਨੂੰ ਮ੍ਰਿਤਕ ਐਲਾਨਿਆ ਗਿਆ। ਭਾਵਨਾ ਦੀ ਸਥਿਤੀ ਗੰਭੀਰ ਹੋਣ ਕਰਕੇ ਭਾਵਨਾ ਨੂੰ ਡਾਕਟਰਾਂ ਵੱਲੋਂ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ। kathgarh ਪੁਲਿਸ ਨੇ ਉਕਤ ਦੋਨੋਂ ਵਹੀਕਲਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੜਕੀ ਦਾ ਪਿਤਾ ਰਕ- ਰਕੇਸ਼ ਕੁਮਾਰ ਬਿੱਟੂ, ਜੋ ਕਿ ਪਿੰਡ ਬਾਗੋਵਾਲ ਵਿਖੇ ਦਰਜੀ ਦੀ ਦੁਕਾਨ ਦਾ ਕੰਮ ਕਰਦਾ ਹੈ, ਦਰਜੀ ਦੀ ਦੁਕਾਨ ਚਲਾਉਂਦਾ ਹੈ। ਤਾਂ ਬਹੁਤ ਹੀ ਮੰਦਭਾਗੀ ਖਬਰ ਤੇ ਇੱਕ ਵਾਰ ਫਿਰ ਤੋਂ ਕਮਾਲਪੁਰ ਕੱਟ ਤੇ ਜਿਹੜਾ ਹਾਦਸਾ ਵਾਪਰਿਆ, ਥੋੜ੍ਹੇ ਦਿਨ ਪਹਿਲਾਂ ਵੀ ਇੱਥੇ ਹਾਦਸਾ ਵਾਪਰਿਆ ਸੀਗਾ, ਉਦੋਂ ਵੀ ਜਿਹੜਾ ਨਾਲ ਹਾਦਸਾ ਵਾਪਰਿਆ ਸੀ ਉਹ ਲੋਹੜੀ ਦਾ ਤਿਉਹਾਰ ਲੈ ਕੇ ਜਾ ਰਹੇ ਸਨ ਤੇ ਇਹ ਵੀ ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਮਨਾਉਣ ਜਾ ਰਹੀਆਂ ਸਨ ਤਿੰਨੋਂ ਲੜਕੀਆਂ, ਪਰ ਇਹ ਐਡਾ ਵੱਡਾ ਹਾਦਸਾ ਹੋ ਗਿਆ ਕਿ ਖੁਸ਼ੀਆਂ ਖੇਰੂ ਖੇਰੂ ਹੋ ਗਈਆਂ। ਸਾਡੀ ਪਰਿਵਾਰ ਨਾਲ ਹਮਦਰਦੀ ਹੈ, ਪਰ ਉਮੀਦ ਕਰਦੇ ਹਾਂ ਕਿ ਜਿਹੜੇ ਦੋ ਬੱਚੇ ਹੁਣ ਹਸਪਤਾਲ ਵਿੱਚ ਜ਼ਖਮੀ ਹਨ, ਜ਼ੇਰੇ ਇਲਾਜ ਹਨ, ਉਹ ਜਲਦੀ ਜਲਦੀ ਠੀਕ ਹੋ ਕੇ ਆਪਣੇ ਘਰ ਪਰਤਣ। ਪਰ ਜਿਹੜੀ ਲੜਕੀ ਇਸ ਜਹਾਨੋਂ ਚਲੇ ਗਈ ਉਸ ਲਈ ਬੇਹੱਦ ਅਫਸੋਸ ਹੈ। ਇੱਕ ਵਾਰੀ ਮੌਕੇ ਦੀ ਪੂਰੀ ਰਿਪੋਰਟ ਦਿਖਾਉਂਦੇ ਹਾਂ ਜੀ।
ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਹਾਂਜੀ, ਜਿਹੜਾ ਇੱਕ ਹਾਦਸਾ ਹੋਇਆ ਹੈ, ਇੱਕ ਵਿੱਚ ਤਿੰਨ ਲੜਕੀਆਂ ਜਿਹੜੀਆਂ ਹੈਗੀਆਂ ਗੰਭੀਰ ਜ਼ਖਮੀ ਹੋਈਆਂ, ਕੀ ਉਹਨਾਂ ਦਾ ਕੀ ਸਥਿਤੀ ਕਿਹੜੀ ਹੈ ਹੁਣ?
ਸਥਿਤੀ ਸਰ ਇੱਦਾਂ ਵੀ ਸਥਿਤੀ ਬਹੁਤ ਜ਼ਿਆਦਾ ਗੰ ਗੰਭੀਰ ਵਾ। ਇੱਕ ਬੇਟੀ ਹੈ ਸਾਡੀ ਐਕਸਪਾਇਰ ਹੋ ਚੁੱਕੀ ਹੈ, ਠੀਕ ਹੈ ਜੀ।
ਕੀ ਨਾਮ ਸੀਗਾ ਉਹਦਾ?
ਉਹਦਾ ਨਾਂ ਤੇ ਆਪਣੇ ਤ੍ਰਿਸ਼ਾ ਸੀਗਾ ਅਤੇ ਬੜੀ ਬੇਟੀ ਮਨਤੀਸ਼ਾ, ਉਹਦੇ ਫ੍ਰੈਕਚਰ ਹੋ ਗਿਆ ਲੱਤ 'ਤੇ। ਇੱਕ ਬੇਟੀ ਸਾਰਿਆਂ ਤੋਂ ਛੋਟੀ ਸੀਗੀ, ਉਹਦੇ ਵੀ ਲੱਤ 'ਤੇ ਫ੍ਰੈਕਚਰ, ਉਹਦਾ ਪੈਰ ਕੱਟਿਆ ਗਿਆ, ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਗੰਭੀਰ ਆ, ਉਹ ਇਸ ਟਾਈਮ ਪੀ ਜੀ ਆਈ ਰੈਫਰ ਕੀਤੀ ਗਈ ਆ। ਸੋ ਮੇਰੀ ਮੰਗ ਇਹੀ ਹੈ ਵੀ ਜਿਹੜਾ ਆਪਣਾ ਉਹ ਰਸਤਾ ਹੈ, ਆਪਣਾ kathgarh ਦਾ ਮੋੜ ਹੈ, ਉਹ ਸਰਕਾਰ ਅੱਗੇ ਮੇਰੀ ਇਹੀ ਇੱਕੋ ਇੱਕ ਰਿਕੁਐਸਟ ਹੈ ਵੀ ਉੱਥੇ ਰ- ਹਰ ਰੋਜ਼ ਹਰ ਰੋਜ਼ ਉੱਥੇ accident ਹੋ ਰਹੇ ਆ। ਤਕਰੀਬਨ ਇਸ ਹਫ਼ਤੇ ਦੇ ਵਿੱਚ ਸੱਤ ਮੌਤਾਂ ਉਹ ਉੱਥੇ ਸੁਣਿਆ ਵੀ ਹੋ ਚੁੱਕੀਆਂ ਆ, ਠੀਕ ਹੈ, ਜਿਹਦੇ ਵਿੱਚ ਅੱਜ ਸਾਡੀ ਬੇਟੀ, ਦੂਜੀ ਬੇਟੀ ਦੀ ਵੀ ਕੰਡੀਸ਼ਨ ਬਹੁਤ ਜ਼ਿਆਦਾ ਗੰਭੀਰ ਆ। ਤੇ ਸਰਕਾਰ ਨੂੰ ਇਹਨਾਂ ਚੀਜ਼ਾਂ 'ਤੇ ਸੋਚਣਾ ਚਾਹੀਦਾ ਵੀ ਜੇ ਆਏ ਦਿਨ ਨਵੇਂ ਤੋਂ ਨਵੇਂ accident ਹੋ ਰਹੇ ਆ, ਉਹ ਕਿਉਂ ਨਹੀਂ ਇਹਨਾਂ ਚੀਜ਼ਾਂ ਬਾਰੇ ਧਿਆਨ ਦੇ ਰਹੇ? ਜ਼ਰੂਰੀ ਹੈ ਵੀ ਇੱਦਾਂ ਦੀਆਂ ਚੀਜ਼ਾਂ 'ਤੇ ਧਿਆਨ ਦਿੱਤਾ ਜਾਵੇ ਕਿ ਅਣਮੁੱਲੀਆਂ ਜਾਨਾਂ ਬਚ ਸਕਣ। ਜੇ ਮਾਂ ਪਿਓ ਦੇ ਜਿਨ੍ਹਾਂ ਤੋਂ ਉਹਨਾਂ ਦੇ ਛੋਟੇ ਛੋਟੇ ਬੱਚੇ ਵਿਛੜ ਜਾਂਦੇ ਆ, ਉਹਨਾਂ ਦਾ ਦੁੱਖ ਉਹਨਾਂ ਨੂੰ ਪੁੱਛਿਆ ਜਾਵੇ। ਬਹੁਤ ਨਾ ਜੀ।
ਤੁਹਾਡੇ ਕੀ ਲੱਗਦੀ ਸੀ ਇਹ?
ਮੇਰੇ ਸਾਡੂ ਸਾਹਿਬ ਦੀ ਬੇਟੀ ਸੀ ਜੀ। ਹਾਂਜੀ ਸਰ, ਬਹੁਤ ਮਾੜੀ ਆ ਹੁਣ ਵੀ ਕੰਡੀਸ਼ਨ, ਛੋਟੀ ਬੇਟੀ ਦੀ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੈ ਸਰ। ਸੋ ਮੇਰੀ ਰਿਕੁਐਸਟ ਹੈ ਸਰ, ਉਹ ਜਿਹੜਾ ਰਸਤਾ ਹੈ ਉਹਨੂੰ ਬੰਦ ਕੀਤਾ ਜਾਵੇ। ਇਹ ਤਾਂ ਹੁਣ ਮੈਨੂੰ ਬਾਹਰੋਂ ਆ ਕੇ ਇਹ ਮੈਂ ਗੱਲ ਕਹਿ ਰਿਹਾ, ਜਿਹੜੇ ਬੰਦੇ ਉੱਥੇ ਰੋਜ਼ ਦੇਖ ਰਹੇ ਆ ਵੀ ਆਹ ਕੁਛ ਹੋ ਰਿਹਾ, ਸਰਕਾਰ ਕਿਉਂ ਨਹੀਂ ਉੱਤੇ ਇਸ ਚੀਜ਼ ਦਾ ਧਿਆਨ ਦੇ ਰਹੀ? ਸੋ ਧੰਨਵਾਦ ਜੀ।
ਡਾਕਟਰ ਸਾਹਿਬ, ਇਹ ਜਿਹੜਾ accident ਹੋਇਆ ਜੀ kathgarh ਤੇ ਬਲਾਚੌਰ, ਉਹਦੇ ਬਾਰੇ ਜਿਹੜੇ ਅਹ, ਤਿੰਨ ਗੁੜੀਆਂ ਕੁੜੀਆਂ ਸੀਗੀਆਂ ਤੁਹਾਡੇ ਕੋਲ ਆਈਆਂ ਤੇ ਕੀ ਕੀ ਨਾਂ ਉਹਨਾਂ ਦੇ, ਉਹ ਦੱਸਿਓ ਮਾੜਾ ਜਿਹਾ।
ਹਾਂਜੀ। ਪੇਸ਼ੈਂਟਸ ਦੇ ਨਾਮ, ਤਿੰਨ ਪੇਸ਼ੈਂਟ ਸੀਗੇ ਸਾਡੇ ਕੋਲ। ਇੱਕ ਦਾ ਨਾਮ ਤ੍ਰਿਸ਼ਾ ਹੈ, ਜੋ ਕਿ ਸਾਡੇ ਸੀ- ਕੋਲ ਸਿਵਲ ਹਸਪੀਟਲ ਦੇ ਵਿੱਚ ਹਜੇ ਇਸ ਟਾਈਮ ਤੇ ਐਡਮਿਟਡ ਹੈ ਪੇਸ਼ੈਂਟ, ਉਹ ਸਟੇਬਲ ਹੈ, ਉਹਦੇ ਪੈਰ ਤੇ ਫ੍ਰੈਕਚਰ ਆਇਆ ਹੋਇਆ ਹੈ। ਤੇ ਦੋ ਪੇਸ਼ੈਂਟਸ ਹੋਰ ਸੀਗੇ ਸਾਡੇ ਕੋਲ, ਜਿਹਦਾ ਨਾਮ ਹੈ ਮਨਦੀਸ਼ਾ ਤੇ ਦੂਸਰੀ ਦਾ ਨਾਮ ਹੈ ਭਾਵਨਾ। ਭਾਵਨਾ ਥੋੜੀ ਸੀਰੀਅਸ ਸੀਗੀ, ਬਟ ਐਸ ਸੱਚ ਅਸੀਂ ਉਹਨੂੰ ਰੈਫਰ ਕੀਤਾ। ਈਵਨ ਉਹ ਖੁਦ ਵੀ ਕਹਿ ਰਹੇ ਸੀ ਅਸੀਂ ਪੀਜੀਆਈ ਕਰਾਂਗੇ, because patient ਥੋੜਾ ਅਨਕੌਂਸ਼ੀਅਸ ਸੀਗਾ, ਬਟ ਇਸ ਕਰਕੇ ਅਸੀਂ ਜਲਦੀ ਤੋਂ ਜਲਦੀ ਉਹਨੂੰ ਟ੍ਰੀਟਮੈਂਟ ਦੇਣ ਤੋਂ ਬਾਅਦ ਉਹਨੂੰ ਰੈਫਰ ਕੀਤਾ, ਸਪਲਿੰਟ ਵਗੈਰਾ ਸਾਰਾ ਕੁਝ, ਇੰਜੈਕਸ਼ਨ ਤੇ ਟ੍ਰੀਟਮੈਂਟਸ ਕਰਾਉਣ ਤੋਂ ਬਾਅਦ। ਐਂਡ ਮਨਤੀਸ਼ਾ ਜੋ ਪੇਸ਼ੈਂਟ ਹੈ, ਬ੍ਰੌਡ ਡੈਡ ਹੀ ਆਈ ਸੀ ਸਾਡੇ ਕੋਲ ਪੇਸ਼ੈਂਟ। ਸੋ ਉਹਦੀ, ਹਾਂਜੀ, ਮੌਕੇ ਤੇ ਉਹ ਡੈਡ ਹੀ ਆਈ ਸੀਗੀ।
ਮੌਕੇ ਤੇ ਹੋ ਗਏ ਸੀ।
ਸੋ ਅਸੀਂ
ਤੇ ਇਹ ਜਿਹੜੀਆਂ ਦੂਜੀਆਂ ਦੋ ਕੁੜੀਆਂ, ਇਹਨਾਂ ਦੇ ਕਿੰਨੀਆਂ ਕੁ ਸੱਟਾਂ ਹੈ?
ਅ, ਇੱਕ ਤਾਂ ਥੋੜੀ ਸਟੇਬਲ ਹੈ, ਇੱਕ ਦੇ ਪੈਰ ਤੇ ਫ੍ਰੈਕਚਰ ਸਸਪੈਕਟਡ, ਉਹ ਹਜੇ ਉਹਦੇ ਟੈਸਟ ਹੋਣੇ ਨੇ। ਤੇ ਦੂਸਰੀ ਜਿਹੜੀ ਸੀਰੀਅਸ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੋਇਆ, ਉਹਦੇ ਵੀ ਮਲਟੀਪਲ ਫ੍ਰੈਕਚਰਸ ਨੇ ਜਿਹਨੂੰ ਅਸੀਂ ਰੈਫਰ ਕੀਤਾ। ਤੇ ਤੀਸਰੀ ਜਿਹੜੀ ਸੀ, ਜਿਹੜੀ ਬ੍ਰੌਡ ਡੈਡ ਆਈ ਸੀਗੀ, ਉਹਦੀ ਹਜੇ ਡੈਡ ਬੋਡੀ ਇੱਥੇ, ਉਹ ਮੋਰਚਰੀ 'ਚ ਅਸੀਂ ਸ਼ਿਫਟ ਕਰਨੀ ਹੈ।
ਅਹ ਕਿੰਨੀ ਏਜ ਉਹਨਾਂ ਦੀ ਜੈਂਟਸ?
ਅ, ਦੋ ਦੀ ਚੌਦਾਂ ਸਾਲ ਉਮਰ ਹੈਗੀ, ਜਿਹੜੀ ਤ੍ਰਿਸ਼ਾ ਤੇ ਅ, ਮਨਤੀਸ਼ਾ, ਉਹਦੀ ਚੌਦਾਂ ਚੌਦਾਂ ਸਾਲ ਉਮਰ ਹੈ। ਐਂਡ ਭਾਵਨਾ ਜਿਹੜੀ ਰੈਫਰ ਕੀਤੀ, ਉਹਨੂੰ ਉਹਨਾਂ ਨੇ ਅੱਠ ਸਾਲ ਰਖਵਾਈ ਹੈ ਏਜ ਉਹਦੀ। ਹਾਂਜੀ।
ਤੇ ਸਰ, ਇਹ ਜਿਹੜਾ accident ਹੋਇਆ ਕਾਹਦੇ ਨਾਲ ਹੋਇਆ, ਇਹਦੇ ਬਾਰੇ ਮਾੜਾ ਜਿਹਾ ਦੱਸਿਓ।
ਇਹ ਸਕੂਟਰੀ ਆ ਗੱਡੀ ਹੈਗੀ ਬੀ ਐਕਸ ਆਈ ਸਾਨੂੰ ਜੀ, ਉਹਦੇ ਨਾਲ ਹੋਇਆ। ਉਹ ਕੁੜੀਆਂ ਇੱਧਰ ਨੂੰ ਕ੍ਰਾਸ ਕਰਨੀਆਂ ਸੀ ਸਕੂਟਰੀ ਤੇ, ਇਹ ਗੱਡੀ ਹਿੱਟ ਕਰ ਗਈ।
ਇਹ ਕਿੰਨੇ ਜਾਣੇ ਸੀ ਸਕੂਟਰੀ ਤੇ?
ਸਕੂਟਰੀ ਤੇ ਤਿੰਨ ਜਣੀਆਂ ਸੀ।
ਤਿੰਨ ਜਣੀਆਂ ਸੀਗੀਆਂ। ਤੇ ਕਿੱਧਰੋਂ ਆ ਰਹੀਆਂ ਸੀ, ਇਹ ਕੁਝ ਪਤਾ ਲੱਗਿਆ?
ਉਹ ਇੱਧਰੋਂ ਪਤਾ ਨਹੀਂ ਬਾਗੋਵਾਲ ਦੀਆਂ ਇਹ ਇੱਧਰੋਂ ਕ੍ਰਾਸ ਕਰਨਾ ਸੀ ਉਹਨਾਂ ਨੇ ਸਰ ਕਮਾਲ।
ਤੇ ਅਹ, ਹੁਣ ਅਹ, ਸੱਟਾਂ ਤਿੰਨਾਂ ਦੇ ਲੱਗੀਆਂ ਕਿ ਇੱਕ ਦੇ ਲੱਗੀ ਹੈ?
ਤਿੰਨਾਂ ਦੀਆਂ ਲੱਗੀਆਂ।
ਤੇ ਹੁਣ ਕਿੱਥੇ ਭੇਜਿਆ ਉਹਨਾਂ ਨੂੰ ਜੀ?
ਉਹ ਰੋਪੜ ਰੋਪੜ।
ਤੇ ਇਹ ਜਿਹੜੇ ਕਾਰ ਵਾਲਾ ਇਹ ਅਹ, ਮੌਕੇ ਤੇ ਕਿ ਚਲੇ ਗਏ ਕਿਤੇ?
ਨਹੀਂ, ਇਸ ਮੌਕੇ ਤੇ
ਹਾਲਤ ਕਿੱਦਾਂ ਉਹਨਾਂ ਦੀ?
ਹੈ।
ਜਿਹੜੀ ਹਾਲਤ ਕਿਵੇਂ ਉਹਨਾਂ ਦੀ?
ਹਾਲ ਤਾਂ ਹੁਣ ਪਤਾ ਨਹੀਂ, ਲੈ ਗਏ ਆ ਉਹ ਜਾ ਕੇ, ਇਨਫੋਰਮੇਸ਼ਨ ਆਊਗੀ ਫਿਰ ਪਤਾ ਲੱਗੂ।
ਭੇਜੇ ਰੋਪੜ ਹਸਪੀਟਲ ਕਿ ਬਲਾਚੌਰ?
ਹਾਂਜੀ, ਰੋਪੜ ਰੋਪੜ।
ਠੀਕ।